ਵੱਡੀ ਖਬਰ ਦਾ ਰੁਖ ਕਰਾਂਗੇ। Punjab ਦੇ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਅੱਜ ਇੱਕ ਵੱਡਾ ਐਲਾਨ ਕਰ ਦਿੱਤਾ ਗਿਆ। ਹੁਣ ਇੱਕ ਵਾਰ ਫੇਰ ਤੋਂ ਗੈਂਗਸਟਰਾਂ ਨੂੰ ਲੈ ਕੇ ਇੱਕ ਵੱਡਾ ਆਪਰੇਸ਼ਨ ਚਲਾਇਆ ਜਾਵੇਗਾ। ਭਲਕੇ ਇੱਕ ਵਾਰ ਫੇਰ ਤੋਂ ਗੈਂਗਸਟਰਾਂ ਨੂੰ ਫੜਨ ਦੇ ਵਾਸਤੇ ਬਹੱਤਰ ਘੰਟੇ ਵਾਲਾ ਆਪਰੇਸ਼ਨ ਜਿਹੜਾ ਇੱਕ ਵਾਰ ਫੇਰ ਤੋਂ Punjab ਦੇ ਵਿੱਚ ਚੱਲਦਾ ਹੋਇਆ ਨਜ਼ਰ ਆਵੇਗਾ। ਜੀ ਹਾਂ, ਡੀਜੀਪੀ Punjab ਗੌਰਵ ਯਾਦਵ ਦੇ ਵੱਲੋਂ ਆਪਰੇਸ਼ਨ ਪ੍ਰਹਾਰ ਦੋ ਪੁਆਇੰਟ ਜ਼ੀਰੋ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਬਹੱਤਰ ਘੰਟਿਆਂ ਦੇ ਅੰਦਰ ਅੰਦਰ ਇਹ ਆਪਰੇਸ਼ਨ ਜਿਹੜਾ ਉਹ ਚਲਾਇਆ ਜਾਵੇਗਾ ਅਤੇ ਵੱਡੀ ਗਿਣਤੀ ਦੇ ਵਿੱਚ ਗੈਂਗਸਟਰਾਂ ਨੂੰ ਜਿਹੜਾ ਉਹ ਕਾਬੂ ਕਰਨ ਦੇ ਵਾਸਤੇ ਇਹ ਆਪਰੇਸ਼ਨ ਜਿਹੜਾ ਚਲਾਇਆ ਗਿਆ ਹੈ। ਇਸ ਬਾਬਤ ਜਾਣਕਾਰੀ ਜਿਹੜੀ ਹੈ ਖੁਦ ਡੀਜੀਪੀ Punjab ਗੌਰਵ ਯਾਦਵ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਆਪਰੇਸ਼ਨ ਪ੍ਰਹਾਰ ਦੋ ਪੁਆਇੰਟ ਜ਼ੀਰੋ ਜਿਹੜਾ ਇੱਕ ਵਾਰ ਫਿਰ ਤੋਂ ਚਲਾ ਦਿੱਤਾ ਗਿਆ ਹੈ। ਭਲਕੇ ਤੋਂ ਬਹੱਤਰ ਘੰਟਿਆਂ ਦੇ ਵਾਸਤੇ ਇਹ ਆਪਰੇਸ਼ਨ ਜਿਹੜਾ ਚੱਲਦਾ ਨਜ਼ਰ ਆਵੇਗਾ। ਡੀਜੀਪੀ Punjab ਗੌਰਵ ਯਾਦਵ ਅਤੇ Punjab ਸਰਕਾਰ ਜਿਹੜੀ ਹੈ ਲਗਾਤਾਰ ਹੀ Punjab ਦੇ ਵਿੱਚ ਗੈਂਗਸਟਰਾਂ ਦੇ ਉੱਤੇ ਨਕੇਲ ਕੱਸ ਰਹੀ ਹੈ ਅਤੇ ਇੱਕ ਵਾਰ ਫੇਰ ਤੋਂ ਇੱਕ ਨਵਾਂ ਆਪਰੇਸ਼ਨ ਜਿਹੜਾ ਗੈਂਗਸਟਰਾਂ ਦੇ ਖਿਲਾਫ ਚਲਾਇਆ ਗਿਆ। Punjab ਭਰ ਦੇ ਵਿੱਚ ਬਹੱਤਰ ਘੰਟਿਆਂ ਦਾ ਇਹ ਆਪਰੇਸ਼ਨ ਜਿਹੜਾ ਜਿਸ ਨੂੰ ਨਾਮ ਜਿਹੜਾ ਆ ਆਪਰੇਸ਼ਨ ਪ੍ਰਹਾਰ ਦੋ ਪੁਆਇੰਟ ਜ਼ੀਰੋ ਦਿੱਤਾ ਗਿਆ ਹੈ। ਤਾਂ ਡੀਜੀਪੀ Punjab ਗੌਰਵ ਯਾਦਵ ਦੇ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ। ਆਪਰੇਸ਼ਨ ਪ੍ਰਹਾਰ ਦੋ ਪੁਆਇੰਟ ਜ਼ੀਰੋ ਕੱਲ ਤੋਂ ਮੁੜ Punjab ਦੇ ਵਿੱਚ ਬਹੱਤਰ ਘੰਟਿਆਂ ਦੇ ਲਈ ਇਹ ਆਪਰੇਸ਼ਨ ਜਿਹੜਾ ਉਹ ਚੱਲਦਾ ਹੋਇਆ ਨਜ਼ਰ ਆਵੇਗਾ। ਤਾਂ ਇਸ ਵਾਰ ਆਪਰੇਸ਼ਨ ਵਾਂਟਡ ਮੁਲਜ਼ਮਾਂ ਦੇ ਉੱਤੇ ਫੋਕਸ ਕਰੇਗਾ। ਖੁਦ ਐਸਐਸਪੀ ਗਰਾਊਂਡ ਦੇ ਵਿੱਚ ਜਾ ਕੇ ਆਪਰੇਸ਼ਨ ਜਿਹੜਾ ਉਸ ਦੀ ਦੇਖ ਰੇਖ ਕਰਨਗੇ। ਆਪਰੇਸ਼ਨ ਜਿਹੜਾ ਉਸ ਦੀ ਪੂਰੀ ਮੁਸਤੈਦੀ ਜਿਹੜੀ ਹੈ ਉਹ ਖੁਦ ਐਸਐਸਪੀ ਗਰਾਊਂਡ ਲੈਵਲ ਦੇ ਉੱਤੇ ਜਿਹੜੀ ਹੈ ਉਹ ਵਾਚ ਕਰਨਗੇ। ਤਾਂ ਇਸ ਵਕਤ ਦੀ ਇਹ ਬੇਹੱਦ ਅਹਿਮ ਖਬਰ ਹੈ। ਗੈਂਗਸਟਰਾਂ ਦੇ ਉੱਤੇ ਵਾਰ ਤਹਿਤ ਹੁਣ ਤੱਕ ਪੰਜ ਹਜ਼ਾਰ ਦੋ ਸੌ ਨੱਬੇ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ। ਵੱਡਾ ਖੁਲਾਸਾ ਡੀਜੀਪੀ Punjab ਵੱਲੋਂ ਕੀਤਾ ਗਿਆ ਹੈ ਔਰ ਯੁੱਧ ਨਸ਼ਿਆਂ ਦੇ ਵਿਰੁੱਧ ਮਾਮਲੇ ਦੇ ਵਿੱਚ ਹੁਣ ਤੱਕ ਚੌਂਤੀ ਹਜ਼ਾਰ ਮੁਕੱਦਮੇ ਜਿਹੜੇ ਨੇ ਉਹ ਵੀ ਦਰਜ ਕਰ ਲਏ ਗਏ ਨੇ। ਤਾਂ ਹੁਣ ਤੱਕ ਦੋ ਹਜ਼ਾਰ ਇੱਕ ਸੌ ਪੰਜਾਹ ਕੇਜੀ ਹੈਰੋਇਨ ਵੀ ਬਰਾਮਦ ਜਿਹੜੀ ਹੈ ਕਰ ਲਈ ਗਈ ਹੈ ਇਹਨਾਂ ਆਪਰੇਸ਼ਨਾਂ ਦੇ ਤਹਿਤ। ਤੇ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਆਪਰੇਸ਼ਨ ਜਿਹੜਾ ਆ ਇੱਕ ਵਾਰ ਫੇਰ ਤੋਂ ਉਹ ਚੱਲਦਾ ਹੋਇਆ ਨਜ਼ਰ ਆਵੇਗਾ। ਗੈਂਗਸਟਰਾਂ ਦੇ ਖਿਲਾਫ ਮੁੜ ਵੱਡਾ ਇਹ ਆਪਰੇਸ਼ਨ ਹੈ। Punjab ਪੁਲਿਸ ਇਸ ਨੂੰ ਲੈ ਕੇ ਐਕਸ਼ਨ ਮੋਡ ਦੇ ਵਿੱਚ ਹੈ। ਡੀਜੀਪੀ ਗੌਰਵ ਯਾਦਵ ਦੇ ਵੱਲੋਂ ਆਪਰੇਸ਼ਨ ਪ੍ਰਹਾਰ ਦੋ ਪੁਆਇੰਟ ਜ਼ੀਰੋ ਦਾ ਐਲਾਨ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਬੀਤੇ ਦਿਨਾਂ ਦੇ ਵਿੱਚ ਵੀ ਇਹ ਆਪਰੇਸ਼ਨ ਜਿਹੜਾ ਉਹ ਚਲਾਇਆ ਗਿਆ ਸੀ, ਜਿਸ ਦੇ ਵਿੱਚ Punjab ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਸੀ। ਵੱਡੀ ਗਿਣਤੀ ਦੇ ਵਿੱਚ ਗੈਂਗਸਟਰ ਜਿਹੜੇ ਨੇ ਉਹ ਫੜੇ ਜਾਂਦੇ ਨੇ ਅਤੇ ਉਹਨਾਂ ਨੂੰ ਸਲਾਖਾਂ ਪਿੱਛੇ ਸੁੱਟਿਆ ਗਿਆ ਹੈ। ਤਾਂ Punjab ਸਰਕਾਰ ਦਾ ਇੱਕੋ ਇੱਕ ਮਕਸਦ ਹੈ ਕਿ Punjab ਨੂੰ ਨਸ਼ਾ ਮੁਕਤ ਬਣਾਉਣਾ ਹੈ, ਗੈਂਗਸਟਰ ਮੁਕਤ ਬਣਾਉਣਾ ਹੈ, Punjab ਨੂੰ ਰੰਗਲਾ Punjab ਬਣਾਉਣਾ ਹੈ, ਜਿਸ ਕਰਕੇ ਲਗਾਤਾਰ ਹੀ Punjab ਪੁਲਿਸ ਜਿਹੜੀ ਹੈ ਉਹ ਮੁਸਤੈਦ ਨਜ਼ਰ ਆ ਰਹੀ ਹੈ ਤੇ ਲਗਾਤਾਰ ਗੈਂਗਸਟਰਾਂ ਦੇ ਉੱਤੇ ਨਕੇਲ ਕੱਸੀ ਜਾ ਰਹੀ ਹੈ।
ਤੇ ਕੱਲ ਸਵੇਰੇ ਤੋਂ ਅਸੀਂ ਦੁਬਾਰਾ ਜਿਹੜਾ ਆਪਰੇਸ਼ਨ ਪ੍ਰਹਾਰ ਦਾ ਦੂਜਾ ਚਰਨ ਹੈਗਾ, ਬਹੱਤਰ ਘੰਟੇ ਦਾ ਔਪਸ ਪ੍ਰਹਾਰ ਦੋ ਸ਼ੁਰੂ ਕਰਾਂਗੇ। ਤੋ ਇਸ ਦੇ ਵਿੱਚ ਜਿਹੜੇ ਵਾਂਟਡ ਕ੍ਰਿਮੀਨਲਸ ਹੈਗੇ, ਜਿਹੜੇ ਵਾਂਟਡ ਇਨ ਕ੍ਰਾਈਮਸ ਹੈਗੇ, ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਐਫਰਟਸ ਕੀਤੇ ਜਾਣਗੇ। ਤੇ ਮੈਂ ਇਹ ਵੀ ਕਲੈਰੀਫਾਈ ਕਰਨਾ ਚਾਹੁੰਦਾ ਕਿ ਕਈ ਤਰ੍ਹਾਂ ਦੀ ਭ੍ਰਾਂਤੀਆਂ ਤੇ ਫੇਕ ਨੈਰੇਟਿਵਸ ਜਿਹੜੇ ਫੈਲਾਏ ਜਾਂਦੇ ਹੈਗੇ, ਤੇ police will arrest only a person who is wanted for crime. ਤੇ ਸਾਡਾ ਪਰਪਸ ਹੈਗਾ Punjab ਨੂੰ ਮਹਿਫੂਜ਼ ਬਣਾਉਣਾ, ਸੇਫ ਬਣਾਉਣਾ, ਆਮ ਲੋਕਾਂ ਨੂੰ ਇੱਕ ਸੈਂਸ ਆਫ ਸਿਕਿਉਰਿਟੀ ਦੇਣਾ। ਤੇ ਅਸੀਂ ਡਿਟੇਲਡ ਇਨਸਟਰਕਸ਼ਨਸ ਆਪਰੇਸ਼ਨਲ ਪ੍ਰੀਪੇਅਰਡਨੈਸ ਦੇ ਵੀ ਜਾਰੀ ਕੀਤੇ ਹੈ ਕਿ senior officers, S S Ps, D I Gs, C commissioners of police, ਉਹ ਜਿਹੜੇ ਇੰਪੋਰਟੈਂਟ ਸੀਨਸ ਆਫ ਕ੍ਰਾਈਮ ਹੈਗੇ ਉਹਨਾਂ ਨੂੰ ਵਿਜ਼ਿਟ ਕਰਨਗੇ ਤੇ ਉਹ ਆਪ ਫੀਲਡ ਦੇ ਵਿੱਚ ਉਤਰ ਕੇ ਪੈਟਰੋਲਿੰਗ ਕਰਨਗੇ, ਡਿਊਟੀਆਂ ਦੀ ਚੈਕਿੰਗ ਕਰਨਗੇ ਤੇ ਜਿਹੜਾ ਮੈਨ ਪਾਵਰ ਹੈਗਾ ਉਸ ਨੂੰ ਔਗਮੈਂਟ ਕਰਕੇ ਨਾਨ ਕੋਰ ਡਿਊਟੀਆਂ ਤੋਂ ਮੈਨ ਪਾਵਰ ਵਿਡਰਾ ਕਰਕੇ ਕੋਰ ਡਿਊਟੀਆਂ ਪੈਟਰੋਲਿੰਗ ਦੇ ਵਿੱਚ, ਪੁਲਿਸ ਸਟੇਸ਼ਨਸ ਦੇ ਵਿੱਚ ਜਿਹੜਾ ਮੈਨ ਪਾਵਰ ਉਹ ਵੱਧ ਤੋਂ ਵੱਧ ਡਿਪਲੋਏ ਕੀਤਾ ਜਾਊਗਾ।